ਇੱਕ ਵਿਅਕਤੀ ਤੇ ਕੁਝ ਉਹਦੇ ਸਾਥੀ ਇੱਕ ਧਰਮ ਦਾ ਪ੍ਰਚਾਰ ਕਰਦੇ ਹੋਣ, ਜਿੱਦਾਂ ਇੱਥੋਂ ਪਹਿਲਾਂ ਬੋਲਿਆ ਗਿਆ ਸਟੇਜ ਤੋਂ, ਨਸ਼ੇ ਦੇ ਖਿਲਾਫ ਕੈਂਪੇਨ ਕਰਦੇ ਹੋਣ, ਜਿੰਨਾ ਮੈਂ ਉਹਨਾਂ ਨੂੰ ਦੇਖਿਆ, ਪੜ੍ਹਿਆ, ਸੁਣਿਆ, ਉਹਦੇ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਕਿ ਜਿਹਦੇ ਵਿੱਚ NSA ਲਾਗੂ ਹੋਣ ਦਾ ਬਣਦਾ ਸੀਗਾ। ਔਰ ਠੀਕ ਹੈ, ਜਿਹੜਾ ਅਜਨਾਲੇ ਮੈਕਸਿਮਮ ਇੱਕ ਝਗੜਾ ਹੋਇਆ ਉੱਥੇ ਪੁਲਿਸ ਸਟੇਸ਼ਨ ਦੇ ਅੰਦਰ, ਤੁਸੀਂ ਉਹਨਾਂ ਨੂੰ, ਤੁਹਾਡੇ ਕੋਲ ਤੁਹਾਡਾ ਆਪਣਾ ਸੰਵਿਧਾਨ ਇੰਨਾ ਕਮਜ਼ੋਰ ਆ ਕਿ ਅਸੀਂ ਉਹਨਾਂ ਦੀ ਇੱਥੇ ਟ੍ਰਾਇਲ ਨਹੀਂ ਕਰ ਸਕੇ ਅੰਮ੍ਰਿਤਸਰ ਵਿੱਚ, ਅੰਮ੍ਰਿਤਸਰ ਦੀ ਜੇਲ੍ਹ 'ਚ ਨਹੀਂ ਰੱਖ ਸਕੇ। ਤੁਸੀਂ 307 ਲਾ ਦਿਓ, 452 ਲਾ ਦਿਓ, ਜੋ ਤੁਹਾਡੇ ਕੋਲ ਧਾਰਾਵਾਂ ਹੈਗੀਆਂ ਲਾ ਦਿਓ, ਪਰ ਨਹੀਂ, ਉਹਨਾਂ ਨੂੰ ਚੱਕ ਕੇ NSA ਲਾ ਕੇ ਤੇ ਕਿੱਥੇ ਲੈ ਕੇ ਗਏ ਨੇ? ਅਸਾਮ। ਅਸਾਮ ਸਭ ਤੋਂ ਘੱਟ ਸਿੱਖ ਆਬਾਦੀ ਆ। ਮੈਨੂੰ ਕਿਸੇ ਮਿੱਤਰ ਨੇ ਹੁਣੇ 2011 ਦੀ ਸੈਂਸਸ ਰਿਪੋਰਟ ਭੇਜੀ ਆ ਮਰਦਮਸ਼ੁਮਾਰੀ ਦੀ, ਉਹਦੇ ਚ ਅਸਾਮ ਦੇ ਵਿੱਚ ਕੁੱਲ ਆਬਾਦੀ ਤਕਰੀਬਨ 3 ਕਰੋੜ 12 ਲੱਖ ਗਿਣੀ ਗਈ ਸੀਗੀ। ਉਹਦੇ ਚੋਂ ਸਿਰਫ 20,000 ਤੇ 600 ਵਿਅਕਤੀ ਸਿੱਖ ਅਸਾਮ ਚ ਰਹਿੰਦੇ। ਮਤਲਬ 1% 0.7, 0.07% ਜਿਹੜੇ ਸਿੱਖ ਸੀਗੇ, ਉੱਥੇ ਲੱਭ ਕੇ ਲੈ ਕੇ ਗਏ ਕਿ ਉੱਥੇ ਰੱਖੋ ਜਿੱਥੇ ਕਿ ਪਿੱਛੇ ਕੋਈ ਮੁਲਾਕਾਤ ਨਾ ਕਰ ਸਕੇ, ਮਦਦ ਨਾ ਕਰ ਸਕੇ, ਆਵਾਜ਼ ਨਾ ਉਠਾ ਸਕੇ। ਇੰਨੀ ਦੂਰ ਲੈ ਕੇ ਗਏ ਉੱਥੇ। ਔਰ ਇਹ ਜਿਹੜਾ ਵਤੀਰਾ ਹੈ, ਇਹ ਮਾਫ ਕਰਨਾ, ਇਹ ਸਾਰਾ ਕੁਝ ਦਿੱਲੀ ਦੇ ਇਸ਼ਾਰੇ ਦੇ ਉੱਤੇ ਹੋਇਆ ਵਾ। ਮੈਂ ਆਪ ਕੇਜਰੀਵਾਲ ਨੂੰ ਸੁਣਿਆ, ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੋਂ ਸੁਣਿਆ ਹੋਵੇਗਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਦੂਜਿਆਂ ਦੀ ਗ੍ਰਿਫਤਾਰੀ ਕੀਤੀ ਆ, "केंद्र ने हमारा साथ मांगा, नहीं, हमने केंद्र का साथ मांगा, उन्होंने साथ दिया। अगर वो दिल्ली में भी हम उनको बोलते हैं कि आप दिल्ली में भी मांगोगे, हम दिल्ली में भी आपका साथ देंगे।" ਆ ਜਿਹੜਾ ਇਨਕਲਾਬੀ ਵੱਡਾ ਲੀਡਰ ਇਸ ਦੇਸ਼ ਦਾ ਨਿਕਲ ਕੇ ਆਇਆ ਹੁਣ, ਕੀ ਇਨਕਲਾਬ ਦਾ ਮਤਲਬ ਇਹ ਸੀਗਾ ਕਿ ਹੋਰ ਕਾਲੇ ਕਾਨੂੰਨਾਂ ਦੇ ਤਹਿਤ ਲੋਕਾਂ ਨੂੰ ਗ੍ਰਿਫਤਾਰ ਕਰਕੇ ਤੇ ਹਜ਼ਾਰਾਂ ਕਿਲੋਮੀਟਰ ਦੂਰ ਭੇਜ ਦੇਣਾ ਵਾ? ਕੀ ਕਾਲੇ ਕਾਨੂੰਨਾਂ ਦਾ ਮਤਲਬ, ਸੌਰੀ, ਇਨਕਲਾਬ ਦਾ ਮਤਲਬ ਇਹ ਸੀਗਾ ਕਿ ਤੁਹਾਡੇ ਧਰਤੀ ਤੇ ਪੰਜਾਬ ਦੇ ਵਿੱਚ ਹਰਿਆਣੇ ਦੀ ਪੁਲਿਸ ਵੜ ਕੇ ਤੁਹਾਡੇ ਨੌਜਵਾਨਾਂ ਨੂੰ ਬੋਰੀਆਂ 'ਚ ਚੱਕ ਕੇ ਪਾ ਕੇ ਲੈ ਜਾਣ ਹਰਿਆਣੇ ਤੇ ਮਾਰ ਦੇਣ ਤੇ ਉਹਨਾਂ ਨੂੰ ਜ਼ਖਮੀ ਕਰ ਦੇਣ, ਜਾਂ ਸਾਡੀ ਧਰਤੀ ਜਾਣ ਕੇ ਵੜ ਕੇ ਸਾਡੇ 250 ਕਿਸਾਨਾਂ ਨੂੰ ਫੱਟੜ ਕਰ ਦੇਣ, ਟਰੈਕਟਰ ਟਰਾਲੀਆਂ ਭੰਨ ਦੇਣ, ਤੁਹਾਡੇ ਨਿਸ਼ਾਨ ਸਾਹਿਬ ਨੂੰ ਪੈਰਾਂ ਥੱਲੇ ਕੁਚਲਣ ਤੇ ਕਿਸਾਨੀ ਝੰਡਿਆਂ ਨੂੰ ਥੱਲੇ ਕੁਚਲਣ? ਕੀ ਇਹ ਇਨਕਲਾਬ ਲਿਆਉਣਾ ਚਾਹੁੰਦੇ ਸੀ ਤੁਸੀਂ? ਮੂਕ ਦਰਸ਼ਕ ਬਣ ਕੇ ਬੈਠੇ ਹੋਏ ਨੇ ਭਗਵੰਤ ਹੁਣੀ ਸਾਰੇ। 92 ਆਪਾਂ ਚੁਣ ਕੇ ਭੇਜੇ। ਮੈਂ ਕਹਿੰਦਾ ਯਾਰ, ਆ ਤੁਹਾਡਾ 92 ਚੋਂ ਇੱਕ ਆ ਗੈਰ ਸਿੱਖ ਚੰਗਾ ਵਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਘੱਟੋ ਘੱਟ ਬੇਅਦਬੀ ਦੇ ਵਾਸਤੇ ਤਾਂ ਬੋਲ ਰਿਹਾ ਹੈਗਾ ਵਾ। 91 ਮੂੰਹ ਨੂੰ ਤਾਲੇ ਲਾਈ ਬੈਠੇ ਹੋਏ ਨੇ, ਨਾ ਕੋਈ ਚੰਗਾ ਨਾ ਕੋਈ ਮਾੜਾ, ਭਾਵੇਂ ਇਹਨਾਂ ਨੂੰ ਦਰੜ ਦਿਓ, ਭਾਵੇਂ ਚਪੇੜਾਂ ਮਾਰ ਲਓ, ਭਾਵੇਂ ਇਹ ਕੁੱਟ ਖਾ ਲੈਣ, ਨਾ ਕੋਈ ਚੰਗਾ ਨਾ ਕੋਈ ਮਾੜਾ। ਇੰਨਾ ਕੁਝ ਹੋਇਆ, ਕੋਈ ਗੱਲ ਨਹੀਂ। ਅੰਦੋਲਨ ਵਿੱਚ ਕਿੰਨਾ ਕੁਝ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, NSA, ਕਿੰਨਾ ਕੁਝ ਲੱਗਿਆ।
ਕੋਈ ਬੋਲਣ ਨੂੰ ਤਿਆਰ ਨਹੀਂਗਾ। ਫਿਰ ਵੀ ਕਹੀ ਜਾਂਦੇ ਅਸੀਂ ਇਨਕਲਾਬੀ ਹਾਂ ਜੀ, ਅਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਹਾਂ। ਲੈ ਵੀ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਜਾਂ ਬਾਬਾ ਸਾਹਿਬ ਅੰਬੇਦਕਰ ਜਿਹੜੇ ਸੰਵਿਧਾਨ ਦੀ ਦੁਹਾਈ ਦਿੰਦੇ ਆ, ਅਗਰ ਉਹ ਜੀਂਦੇ ਹੁੰਦੇ ਤੇ ਕੀ ਉਹ NSA ਦੇ ਮੁਦਈ ਹੋਣੇ ਸੀਗੇ? ਕੀ ਸ਼ਹੀਦ ਭਗਤ ਸਿੰਘ ਜਿਹਨੇ ਸਭ ਕੁਝ ਆਪ ਆਪਣੇ ਹੰਢਾਇਆ, ਉਹ ਕੁਰਬਾਨੀ ਦਿੱਤੀ, ਕੀ ਉਹ ਮੁਦਈ ਹੋਣਾ ਸੀਗਾ ਕਿ NSA ਲੱਗਣਾ ਚਾਹੀਦਾ? ਮੈਂ ਭਗਵੰਤ ਮਾਨ ਨੂੰ ਸਿੱਧਾ ਸਵਾਲ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਤੇ ਵਿੱਚੇ BJP ਦੀ ਕੇਂਦਰ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪਰ ਲਾਈ ਜਾਂਦੇ ਨੇ ਸਭ ਕੁਝ। ਔਰ ਸਾਡਾ ਜਿਹੜਾ ਪੰਜਾਬ ਦਾ ਹੋਮ ਡਿਪਾਰਟਮੈਂਟ ਹੈ, ਜਿਹੜਾ ਪੁਲਿਸ ਦਾ ਡਿਪਾਰਟਮੈਂਟ ਹੈ, ਉਹ ਇਹਨਾਂ ਨੇ ਉੱਥੇ ਹਵਾਲੇ ਕੀਤਾ ਹੋਇਆ ਵਾ। ਲੈ ਉਹ ਸ਼ੁਭਕਰਨ ਮਰ ਗਿਆ ਵਿਚਾਰਾ, ਉਹਦੇ ਸਿਰ ਤੇ ਸ਼ਰੇਆਮ ਗੋਲੀ ਮਾਰੀ, ਪਿੱਛੇ ਵੀਡੀਓਜ਼ ਆ ਗਈਆਂ। ਹੁਣ ਕਹਿੰਦੇ ਜੀ ਉਹ ਹਰਿਆਣੇ ਦੀ ਧਰਤੀ ਤੇ ਸੀਗਾ ਜੀ, ਜੀਂਦ ਇਲਾਕੇ ਵਿੱਚ ਪੁਲਿਸ ਸਟੇਸ਼ਨ ਗੜੀ ਪੈਂਦਾ ਵਾ। ਪਹਿਲੀ ਗੱਲ ਤਾਂ ਝੂਠਾ ਪ੍ਰਚਾਰ ਹੈ ਸਾਰਾ, ਕਿਸੇ ਨੇ ਇਨਕੁਆਇਰੀ ਤਾਂ ਕੀਤੀ ਨਹੀਂ ਗੀ ਵੀ ਕਿੱਥੇ ਮਰਿਆ, ਕਿੱਥੋਂ ਚੱਕ ਕੇ ਲੈ ਗਏ ਨੇ। ਮੰਨੋ ਇੱਕ ਮਿੰਟ ਵਾਸਤੇ ਕਿ ਜੀਂਦ ਦੇ ਇਲਾਕੇ ਵਿੱਚ ਮਰਿਆ ਵਾ, ਕਾਨੂੰਨ ਸਾਨੂੰ ਪ੍ਰੋਵਾਈਡ ਕਰਦਾ ਕਿ ਅਸੀਂ ਜ਼ੀਰੋ FIR ਦਰਜ ਕਰ ਸਕਦੇ। ਦੇਸ਼ ਵਿੱਚ ਕਿਤੇ ਵੀ ਕਾਨੂੰਨ, ਕਿਤੇ ਕੋਈ ਕ੍ਰਾਈਮ ਹੋਵੇ, ਤੁਸੀਂ ਦੇਸ਼ ਵਿੱਚ ਕਿਤੇ ਵੀ ਜ਼ੀਰੋ FIR ਕਰਕੇ ਦਰਜ, ਕਤਲ ਦੀ ਦਰਜ ਕਰਕੇ ਸ਼ੁਭਕਰਨ ਦੇ ਖਿਲਾਫ ਉਹਨਾਂ ਦੇ ਮਾਪਿਓ, ਉੱਥੋਂ ਦੇ ਚਸ਼ਮਦੀਦ ਗਵਾਹ, ਆਈ ਵਿਟਨੈਸ ਅਕਾਊਂਟ ਲੈ ਕੇ ਤੁਸੀਂ ਹਰਿਆਣੇ ਨੂੰ ਭੇਜ ਦਿਓ। ਇੰਨਾ ਤਾਂ ਕਰ ਦਿਓ। ਹਰਿਆਣਾ ਕਰੇ ਨਾ ਕਰੇ ਇਨਵੈਸਟੀਗੇਸ਼ਨ, ਉਹਦੀ ਬਾਅਦ ਦੀ ਗੱਲ ਹੈਗੀ ਸਾਰੀ, ਉਹ ਵੀ ਨਹੀਂ ਕੀਤਾ। ਅੱਛਾ ਚਲੋ, ਇਹ ਤਾਂ ਕਹਿੰਦੇ ਸ਼ੁਭਕਰਨ ਜੀ ਪਰਲੇ ਪਾਸੇ ਮਰਿਆ ਵਾ, ਆਹ 250 ਬੰਦਾ ਤਾਂ ਇੱਥੇ ਫੱਟੜ ਹੋਇਆ, ਟਰੈਕਟਰ ਫਸਾਦੇ ਇੱਥੇ ਭੰਨੇ ਨੇ, ਮੈਡੀਕਲ ਰਿਪੋਰਟਸ, ਲਹੂ ਲੁਹਾਨ ਹੋਏ ਬੈਠੇ ਨੇ ਕਿਸਾਨ, ਉਹਨਾਂ ਦੇ ਖਿਲਾਫ ਇੱਕ FIR ਨਹੀਂ ਦਰਜ ਕੀਤੀ। ਆਹ ਸਾਡੇ ਇਨਕਲਾਬ ਦਾ ਮਤਲਬ ਕੱਢਿਆ ਇਹਨਾਂ ਨੇ ਪਿਛਲੇ 2 ਸਾਲਾਂ ਦੇ ਵਿੱਚ। ਇੱਕ ਤਾਂ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਕਿ ਸਾਡੇ ਨੌਜਵਾਨ ਉਹਨਾਂ ਨੂੰ ਸੌਂਪ ਦਿੱਤੇ ਚੱਕ ਕੇ ਆਪਾਂ ਕਿ ਅਸਾਮ ਦੀ ਜੇਲ੍ਹ ਚ ਲੈ ਜਾਓ। ਤੁਸੀਂ ਅਸਾਮ ਦੇ ਚੀਫ ਮਿਨਿਸਟਰ ਦਾ ਰਵੱਈਆ ਦੇਖ ਰਹੇ ਹੋ, ਉਹ ਕਿੱਦਾਂ ਕਿਸ ਤਰ੍ਹਾਂ ਦੀ ਕੱਟੜਪੰਥੀ ਗੱਲਾਂ ਕਰ ਰਿਹਾ ਵਾ, ਕਿੰਨਾ ਖਤਰਾ ਉੱਥੇ ਹੋਊਗਾ, ਉਹ ਮੰਡਲਾ ਰਿਹਾ ਉਹਨਾਂ ਦੇ ਅੰਦਰ ਜੇਲ੍ਹਾਂ ਦੇ ਵਿੱਚ, ਜਿੱਥੇ ਮੈਂ ਵੀ ਰਹਿ ਕੇ ਆਇਆ, ਪਰ ਮੈਂ ਉਹਨਾਂ ਨੂੰ ਦੇਖ ਰਿਹਾ ਵਾਂ ਕਿ ਕਿੰਨਾ ਉਹਨਾਂ ਨੂੰ ਖਤਰਾ ਹੋਊਗਾ। ਉਹ ਤਾਂ ਕੁਝ ਵੀ ਕਰ ਸਕਦੇ ਆ, ਸਲੋ ਪੋਇਜ਼ਨਿੰਗ ਕਰ ਸਕਦੇ ਆ, ਖਾਣੇ ਵਿੱਚ ਮਰਕਰੀ ਪਾ ਕੇ ਦੇਈ ਜਾਣਗੇ, ਤੁਹਾਨੂੰ ਕੀ ਪਤਾ ਲੱਗੂਗਾ, ਕਿੰਨਾ ਜ਼ੁਲਮ ਹੋਰ ਢਾਇਆ ਜਾ ਸਕਦਾ। ਸੋ ਇਸ ਕਰਕੇ ਇਹ ਉਹਨਾਂ ਨੇ ਬਹੁਤ ਬਹੁਤ ਮਾੜਾ, ਦੋਨਾਂ ਸਰਕਾਰਾਂ ਨੇ ਮਾੜਾ ਜਿਹੜਾ ਕਿਰਦਾਰ ਕੀਤਾ। ਇੱਥੋਂ ਹੁਣ ਤੁਸੀਂ ਡੋਟ ਸਾਹਿਬ ਤੇ ਹੋਰ ਬੁਲਾਰੇ ਬੜੀਆਂ ਅੱਛੀਆਂ ਗੱਲਾਂ ਕਹਿੰਦੇ ਯਾਰ, ਦੁਹਾਈ ਪਾਉਂਦੇ ਨੇ ਕਿ ਪੰਥ ਇਕੱਠਾ ਹੋ ਜਾਏ। ਪੰਥ ਆਪਣਾ ਹੈ ਕੌਣ ਆ, ਪਹਿਲਾਂ ਸਮਝੀਏ ਆਪਾਂ, ਜਿਹੜਾ ਐਸਟੈਬਲਿਸ਼ਡ ਪੰਥ ਆ। ਇੱਕ ਸਾਡਾ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਇਸ ਵੇਲੇ ਨੇ, ਉਹ ਕਿਉਂ ਚੁੱਪ ਬੈਠੇ ਨੇ? ਇੱਥੋਂ ਲਾਗੇ ਕਿਤੇ ਥੋੜੀ ਦੂਰ ਤੇ ਹੋਣਗੇ, ਪਤਾ ਨਹੀਂ ਇੱਥੇ ਆਏ ਕਿ ਨਹੀਂ ਆਏ। ਆਏ ਸੀਗੇ ਜੀ? ਉਹਨਾਂ ਨੂੰ ਆਉਣਾ ਚਾਹੀਦਾ ਇੱਥੇ। ਇਹਦੇ ਨਾਲੋਂ ਜ਼ਿਆਦਾ ਹੋਰ ਜ਼ਿੰਮੇਵਾਰੀ ਉਹਦੀ ਕੀ ਹੋ ਸਕਦੀ ਆ? ਜੇ ਆਪਾਂ ਉੱਦਾਂ ਕਹਿੰਦੇ ਅਸੀਂ ਅੰਮ੍ਰਿਤ ਪ੍ਰਚਾਰ ਕਰਦੇ ਹਾਂ, ਗੁਰੂ ਵਾਲੇ ਬਣੋ, ਬਾਣੀ ਦੇ ਨਾਲ ਜੁੜੋ, ਤੇ ਜਿਹੜੇ ਜੁੜ ਰਹੇ ਤੇ ਜੁੜ ਰਹੇ, ਉਹ ਤਾਂ ਅੰਦਰ ਕਰਤੇ ਤੁਸੀਂ। ਉਹਨਾਂ ਦਾ ਤੁਸੀਂ ਹਾਂ ਦਾ ਨਾਰਾ ਮਾਰ ਮਾਰ। ਮੈਂ ਕੋਈ ਉਹਦੇ ਖਿਲਾਫ ਨਹੀਂ ਬੋਲ ਰਿਹਾ, ਉਹ ਸਾਡੇ ਜਥੇਦਾਰ ਨੇ, ਜਿੱਦਾਂ ਦੇ ਵੀ ਹੈਗੇ ਨੇ, ਐਸਟੈਬਲਿਸ਼ਡ ਅਪਾਇੰਟਡ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਚੱਕ ਕੇ ਪ੍ਰਾਈਮ ਮਿਨਿਸਟਰ ਨੂੰ ਮਿਲਣ ਜਾ ਕੇ, ਹੋਮ ਮਿਨਿਸਟਰ ਨੂੰ ਮਿਲਣ ਜਾ ਕੇ ਕਿ ਤੁਸੀਂ ਕੀ ਕਰ ਰਹੇ ਹੋ, ਆਹ ਪਰਿਵਾਰ ਦੇ ਨਾਲ ਕਿੰਨਾ ਅਨਿਆਏ ਹੋ ਰਿਹਾ ਵਾ। ਦੂਸਰੀ ਸੰਸਥਾ ਹੈ SGPC, ਉਹਨਾਂ ਦਾ ਵੀ ਫਰਜ਼ ਬਣਦਾ ਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਲੰਗਰ ਲਾਉਣ ਵਾਸਤੇ ਥੋੜ੍ਹੋ ਬਣਾਈ ਆਪਾਂ ਯਾਰ। ਸਿਰਫ ਇਹ ਥੋੜ੍ਹੋ ਕਿ ਥਾਂ ਥਾਂ ਦੇ ਉੱਤੇ ਆਪਾਂ ਕੈਂਪ ਲਾਤੇ, ਅੱਖਾਂ ਦੇ ਲਾਤੇ, ਉਹ ਥੋੜ੍ਹੋ ਹੈਗੀ ਆ। ਉਹ ਤੁਹਾਡਾ ਹੈਗਾ ਕਿ ਤੁਸੀਂ ਜੇ ਤੁਹਾਡੀ ਕੌਮ ਨਾਲ ਵਿਤਕਰਾ ਹੋ ਰਿਹਾ, ਕਿਤੇ ਕੌਮੀ ਅਨਿਆਏ ਹੋ ਰਿਹਾ ਵਾ, ਕਿਤੇ ਇਸ ਤਰ੍ਹਾਂ ਦਾ ਜ਼ੁਲਮ ਹੋ ਰਿਹਾ, ਤੁਸੀਂ ਉਹਦੇ ਖਿਲਾਫ ਬੋਲਣਾ। ਤੀਸਰੀ ਸ਼੍ਰੋਮਣੀ ਅਕਾਲੀ ਦਲ, ਹੁਣ ਸੁਖਬੀਰ ਸਿੰਘ ਬਾਦਲ ਹੋਣੀ ਰੋਜ਼ ਰੌਲਾ ਪਾਉਂਦੇ ਨੇ, ਕਦੀ ਯਾਤਰਾ ਕੱਢਦੇ ਨੇ, ਕਦੀ ਕੁਝ ਕਰਦੇ ਨੇ, ਤੇ ਇਹਦੇ ਬਾਰੇ ਕਿਉਂ ਨਹੀਂ ਬੋਲਦੇ? ਡਰਦੇ ਕਿਉਂ ਆ? ਹੁਣ ਦੇਖੋ, ਭਾਰਤ ਦੀਆਂ ਏਜੰਸੀਆਂ ਨੇ ਇੱਕ ਕਤਲ ਕਰਵਾਇਆ ਕੈਨੇਡਾ ਦੀ ਧਰਤੀ ਦੇ ਉੱਤੇ, ਕੈਨੇਡਾ ਦੀ, ਨਿੱਜਰ ਦਾ। ਤੁਸੀਂ ਮੈਨੂੰ ਦੱਸੋ, ਕੋਈ ਪੰਜਾਬ ਦੀ ਸਿੱਖ ਲੀਡਰਸ਼ਿਪ ਬੋਲੀ ਨਿੱਜਰ ਦੇ ਹੱਕ ਦੇ ਵਿੱਚ? ਟਰੂਡੋ ਪ੍ਰਾਈਮ ਮਿਨਿਸਟਰ ਪੁੱਛ ਰਿਹਾ ਭਾਰਤ ਦੀ ਸਰਕਾਰ ਨੂੰ, ਨਾਲ ਉਹਦੇ ਰਲ ਕੇ ਅਮਰੀਕਨ ਪ੍ਰਾਈਮ ਪ੍ਰੈਜ਼ੀਡੈਂਟ ਦਾ ਆਫਿਸ ਪੁੱਛ ਰਿਹਾ ਵਾ ਕਿ ਤੁਹਾਨੂੰ ਕੀ ਅਧਿਕਾਰ ਹੈ ਕਿ ਤੁਸੀਂ ਸਾਡੀ ਧਰਤੀ ਦੇ ਉੱਤੇ ਆਣ ਕੇ ਸਾਡੇ ਬੰਦਿਆਂ ਨੂੰ ਚੱਕ ਕੇ ਅਗਵਾ ਕਰਕੇ ਜਾਂ ਕਤਲ ਕਰ ਜਾਓ। ਉਹ ਪੁੱਛ ਰਹੇ ਨੇ ਸਾਡੇ ਜਿਹੜੇ ਕੌਮੀ ਲੀਡਰ ਨੇ। ਮੈਂ ਤਾਂ ਕੁਝ ਵੀ ਨਹੀਂ, ਮੈਂ ਤਾਂ ਤੁਹਾਡੇ ਵਰਗਾ ਵਿੱਚੋਂ ਇੱਕ ਆ। ਹਾਲਾਂਕਿ ਮੈਨੂੰ ਕਾਂਗਰਸ ਵਿੱਚ ਰਹਿ ਕੇ ਆ ਗੱਲਾਂ ਜਿਹੜੀਆਂ ਕਰਨੀਆਂ ਸੁਖਾਲੀਆਂ ਨਹੀਂ ਗੀਆਂ, ਉਹ ਜਦੋਂ ਮਰਜ਼ੀ ਮੈਨੂੰ ਕੱਢ ਦੇਣਗੇ ਉੱਥੋਂ, ਚਲੋ ਅਲੱਗ ਗੱਲ ਆ। ਪਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥ ਦੇ ਜ਼ਿੰਮੇਵਾਰ ਆ, ਅਸੀਂ ਵੱਧ ਅਧਿਕਾਰਾਂ ਦੀ ਲੜਾਈ ਲੜੀ, ਅਸੀਂ ਅਨੰਦਪੁਰ ਦਾ ਮਤਾ ਘੜਿਆ, ਉਹ ਕਿੱਥੇ ਨੇ? ਕਿੱਥੇ ਕਿੱਥੇ ਉਹ ਅੱਜ ਲੁਕੇ ਛਿਪੇ ਹੋਏ ਨੇ? ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਾਂ ਸ਼ੁਭਕਰਨ ਦੀ ਜਾਂ ਜੋ ਹੋਰ ਇੱਥੇ ਅਨਿਆਏ ਹੋਇਆ ਸਿੱਖਾਂ ਦੇ ਨਾਲ ਆ ਪਿਛਲੇ ਥੋੜੇ ਦੇਰ ਵਿੱਚ। ਚਲੋ ਮਗਰਲੀ ਲੜਾਈ ਤਾਂ ਆਪਾਂ ਲੜੀ ਜਾਣੀ, ਛੱਡਣੀ ਲੜਾਈ ਕੋਈ ਵੀ ਨਹੀਂ ਆਪਾਂ। ਮਤ ਸਮਝੇ ਕੋਈ ਕਿ ਪੁਰਾਣੀ ਗੱਲ ਹੋ ਗਈ ਤੇ ਜੀ ਭੁੱਲ ਜਾਓ ਜੀ, ਕਈ ਲੀਡਰ ਕਹਿੰਦੇ ਜੀ ਪੁਰਾਣੀ ਗੱਲ, ਨਾ, ਇਹ ਚੱਲੂ ਨਾਲ ਨਾਲ ਹੀ। ਔਰ ਇਹ ਦਾਸਤਾਨ ਵੀ ਕਾਫੀ ਲੰਬੀ ਆ ਵੈਸੇ ਆਪਾਂ ਜੇ ਦੇਖੀਏ, ਇਹ ਆਪਣੇ ਨਾਲ ਅੱਜ ਦਾ ਨਹੀਂ, ਬਹੁਤ ਲੰਬੇ ਅਰਸੇ ਦਾ, ਬਹੁਤ ਬਹੁਤ ਲੰਬੇ ਅਰਸੇ ਦਾ ਸਾਡੇ ਨਾਲ ਬੀਤ ਰਿਹਾ। ਪਰ ਅੱਜ ਯੁੱਗ ਜਿਹੜਾ ਵਾ, ਉਹ ਜਿਹੜੇ ਕਹਿੰਦੇ ਕਿ ਅਸੀਂ ਵੱਧ ਅਧਿਕਾਰ, ਪੰਜਾਬ ਦੀ ਲੜਾਈ, ਖੇਤੀ ਦੀ ਲੜਾਈ, ਕਿਸਾਨਾਂ ਦੀ ਲੜਾਈ, ਸਿੱਖਾਂ ਦੀ ਲੜਾਈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਥੇਦਾਰ ਕੌਂਕੇ ਤਾਂ ਤੁਹਾਡੇ ਤੋਂ ਬਚਿਆ ਨਹੀਂ ਯਾਰ। ਉਹ ਤੁਹਾਡਾ ਆਪਣਾ ਅਕਾਲ ਤਖਤ ਦਾ, ਸਾਡਾ ਆਪਣਾ ਅਕਾਲ ਤਖਤ ਦਾ ਜਥੇਦਾਰ 32 ਸਾਲ ਦਾ ਚੱਕ ਕੇ ਮਾਰ ਦਿੱਤਾ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ। 15 ਸਾਲ ਇਸ ਅਕਾਲੀ ਦਲ ਦੀ ਰਾਜ ਦੀ ਸਰਕਾਰ ਰਹੀ ਆ, ਫਾਈਲ ਟੇਬਲ ਤੇ ਪਈ ਆ ਪ੍ਰਕਾਸ਼ ਸਿੰਘ ਬਾਦਲ ਦੇ। ਏਡੀਜੀਪੀ ਤਿਵਾੜੀ ਦੀ ਰਿਪੋਰਟ, ਉਹਨੇ ਇੰਨਾ ਇੰਨਾ ਦੱਸਤਾ ਕਿ ਉਸ ਨੂੰ ਫਲਾਨੇ ਦਿਨ ਕੌਂਕੇ ਜਥੇਦਾਰ ਭਾਈ ਗੁਰਦੇਵ ਸਿੰਘ ਨੂੰ ਪੁਲਿਸ ਚੱਕ ਕੇ ਲੈ ਕੇ ਗਈ ਆ। ਫਰਦਰ ਇਨਕੁਆਇਰੀ ਹੋਣੀ ਚਾਹੀਦੀ ਕਿ ਉਹ ਮਰਿਆ ਕਿੱਦਾਂ ਵਾ।
Subscribe to One India channel and never miss an update.